ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਜਿਸ ਤਰ੍ਹਾਂ ਇਸ ਵਾਰ ਵੀਹ ਸੌ ਚੌਵੀ ਵਿੱਚ ਗਰਮੀ ਬਹੁਤ ਜ਼ਿਆਦਾ ਪਈ ਹੈ, ਇਸ ਲਈ ਆਉਣ ਵਾਲੇ ਟਾਈਮ ਵਿੱਚ ਇਸ ਤੋਂ ਬਚਣ ਲਈ ਆਪਾਂ ਨੂੰ ਹੁਣ ਬਹੁਤ ਵੱਡਾ ਉਪਰਾਲਾ ਕਰਨਾ ਚਾਹੀਦਾ। ਜਿਸ ਤਰ੍ਹਾਂ ਤੁਸੀਂ ਸੁਣਿਆ ਹੈ, ਇੱਕ ਰੁੱਖ ਸੌ ਸੁੱਖ, ਇੱਕ ਰੁੱਖ ਸੌ ਸੁੱਖ। ਇੱਕ ਰੁੱਖ ਲਾ ਦੋ ਤੇ ਸੌ ਸੁੱਖ ਆ, ਤੇ ਜਿਹੜਾ ਵੱਧ ਲਾ ਦੂਗਾ ਤੇ ਫਿਰ ਸੁੱਖ ਹੀ ਸੁੱਖ ਆ। ਹੁਣ ਜੁਲਾਈ ਦਾ ਐਂਡ ਮਹੀਨਾ ਚੱਲ ਰਿਹਾ ਜੀ, ਵੀਹ ਸੌ ਚੌਵੀ ਦਾ ਐਂਡ ਵਾਲੇ ਦਿਨ ਆ, ਇਹਦੇ ਅਖੀਰਲੇ ਦਿਨ, ਸਾਉਣ ਮਹੀਨਾ ਸਭ ਤੋਂ ਵਧੀਆ ਜਿਹੜਾ ਫਲਦਾਰ ਪੌਦੇ, ਆਪਣਾ ਫੁੱਲਦਾਰ, ਛਾਂਦਾਰ ਪੌਦੇ ਜਿਹੜੇ ਬੂਟੇ ਆਪਾਂ ਲਗਾ ਸਕਦੇ ਹਾਂ, ਸਭ ਤੋਂ ਵੱਧ ਇਹਨਾਂ ਦਿਨਾਂ 'ਚ ਪਲਦੇ ਆ। ਪਾਣੀ ਪਰਮਾਤਮਾ ਹੀ ਪਾਈ ਜਾਂਦਾ ਵਾ, ਬਰਸਾਤ ਹੋ ਜਾਂਦੀ ਆ। ਵੇਖੋ ਸੜਕ ਤੇ ਲੱਗੇ ਆ ਤੇ ਕਿੱਡਾ ਸੋਹਣਾ ਮੌਸਮ, ਹਰਿਆਵਲ ਹਰਿਆਵਲ ਹਰਿਆ ਭਰਿਆ ਮੌਸਮ ਦਿਸ ਰਿਹਾ। ਇਸ ਕਰਕੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਆਪਾਂ ਇਸ ਪਾਸੇ ਧਿਆਨ ਦਈਏ। ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ। ਵੇਖੋ ਆਪਾਂ ਆਪਣੀ ਗੱਡੀ ਦੇ ਵਿੱਚ ਹੀ ਸਾਰਾ ਪਲਾਂਟੇਸ਼ਨ ਰੁੱਖ ਰੱਖੀ ਆ। ਆ ਪਿਛਲੇ ਪਾਸੇ ਦਿਸ ਰਿਹਾ ਸ਼ਾਇਦ ਪਏ ਆ। ਆਹ ਸਾਰਾ ਸਮਾਨ ਹੈ ਜਿਹੜਾ ਰੁੱਖ ਲਗਾਉਣ ਵਾਲਾ ਪਿਆ। ਰੰਬਾ ਵਾ, ਪਾਣੀ ਪਾਉਣ ਵਾਲਾ ਵੀ ਰੱਖਿਆ ਵਾ, ਕਹੀ ਰੱਖੀ ਆ, ਘੁਮਾ ਘੁਮਾ ਕੇ ਮਿੱਟੀ ਕੱਢਣ ਵਾਲਾ, ਟੋਏ ਵਾਲਾ ਪੁੱਟਣ ਵਾਲਾ। ਇਹ ਤਕਰੀਬਨ ਰੋਜ਼ ਹੀ ਗੱਡੀ ਦੇ ਵਿੱਚ ਮੈਂ ਖੜਦਾ ਲੱਦ ਕੇ, ਜਿਹੜੀ ਵੀ ਨਰਸਰੀ 'ਚ ਮੈਨੂੰ ਮਿਲ ਜਾਂਦੇ ਆ, ਫਿਰ ਜਿੱਥੇ ਵੀ ਲੋੜ ਆ ਲਾ ਦਈਦੇ ਆ, ਪਾਣੀ ਪਾ ਦਈਦਾ ਵਾ, ਜਿਹਨੂੰ ਲੋੜ ਉਹਨੂੰ ਦੇ ਵੀ ਦਈਦੇ ਆ। ਇਸ ਕਰਕੇ ਵੀਰ ਜੀ ਸਾਰਿਆਂ ਨੂੰ ਬੇਨਤੀ ਆ, ਸਾਉਣ ਮਹੀਨਾ ਚੱਲ ਰਿਹਾ, ਸਾਉਣ ਮਹੀਨਾ ਵੀਹ ਸੌ ਚੌਵੀ ਜੁਲਾਈ ਦੇ ਅਖੀਰਲੇ ਦਿਨ ਚੱਲ ਰਹੇ ਆ। ਇਹਨਾਂ ਦਿਨਾਂ 'ਚ ਰੁੱਖ ਲਾਏ ਬਹੁਤ ਸੋਹਣੇ ਪਲਦੇ ਆ। ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ, ਬਹੁਤ ਜ਼ਿਆਦੀ ਹੱਥ ਜੋੜ ਕੇ ਬੇਨਤੀ ਆ, ਰੁੱਖ ਲਗਾਓ। ਇੱਕ ਰੁੱਖ ਸੌ ਸੁੱਖ, ਤੇ ਜਿਹਨੇ ਵੱਧ ਲਾਤੇ ਉਹ ਤੇ ਫਿਰ ਸੁੱਖ ਹੀ ਸੁੱਖ ਆ। ਆਉਣ ਵਾਲੇ ਟਾਈਮ ਤੇ ਗਰਮੀ ਤੋਂ ਰਾਹਤ ਮਿਲੂ। ਇਸ ਵਾਰ ਬਹੁਤ ਜ਼ਿਆਦੀ ਗਰਮੀ ਪਈ ਆ ਜੀ, ਲੋਕੀ ਬੜੇ ਬਿਮਾਰ ਹੋਏ ਗਰਮੀ ਦਾ ਕਰਕੇ, ਬਹੁਤ ਇਨਸਾਨ ਬਿਮਾਰ ਹੋਏ ਗਰਮੀ ਦਾ ਕਰਕੇ। ਇਸ ਕਰਕੇ ਆਪਾਂ ਨੂੰ ਗਰਮੀ ਦਾ ਬਚਾਅ ਕਰਨ ਵਾਸਤੇ ਰੁੱਖ ਲਾਉਣੇ ਚਾਹੀਦੇ ਆ। ਪਰਮਾਤਮਾ ਦੀ ਕਿੱਡੀ ਕਿਰਪਾ, ਇਹਨਾਂ ਦਿਨਾਂ 'ਚ ਪਰਮਾਤਮਾ ਆਪ ਹੀ ਮੀਂਹ ਵੀ ਪਾ ਦਿੰਦਾ ਵਾ, ਪਾਣੀ ਵੀ ਦੇ ਦਿੰਦਾ ਵਾ, ਰੁੱਖਾਂ ਨੂੰ ਬਹੁਤ ਸੋਹਣੇ ਤੁਰਦੇ ਆ ਜੀ।